ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਇੱਕ ਘਰੇਲੂ ਘਰੇ ਪਸ਼ੂ ਰੱਖੇ ਦਿਖਾਵਾਂਗੇ ਜੀ। ਨਾਰਮਲ ਪਸ਼ੂ, ਬਾਈ ਸ਼ੌਂਕ ਨਾਲ ਕੰਮ ਕਰਦਾ ਵੀ ਤੁਹਾਨੂੰ ਦੱਸਾਂਗੇ ਵੀ ਬਾਈ ਨੇ ਜਿਹੜੇ ਬੱਚੇ ਪਾਲੇ ਆ, ਉਹ ਸਾਹਮਣੇ ਝੋਟੀਆਂ ਨਾ, ਤੇ ਚੂਰੀ ਖਵਾ ਖਵਾ ਪਾਲੇ ਵੇ ਆ ਜੀ। ਜਿਵੇਂ ਆਪਾਂ ਜਵਾਕਾਂ ਨੂੰ ਆਮ ਦੇਸੀ ਘਿਓ ਦੀ ਚੂਰੀ ਕੁੱਟ ਕੇ ਪਾਉਣੇ ਆ, ਉਵੇਂ ਬਾਈ ਸ਼ੌਂਕ ਨਾਲ ਕਰਦਾ ਕੰਮ। ਇੱਥੇ ਕੋਈ ਮੰਨ ਲਓ ਇਹ ਐ ਨਹੀਂ ਦੇਖਦਾ ਵੀ ਯਾਰ ਦੁੱਧ ਚੋਂ ਪੈਸੇ ਬਚਦੇ ਆ, ਨਹੀਂ ਬਚਦੇ, ਇਕੱਲੇ ਸ਼ੌਂਕ ਨਾਲ ਕੰਮ ਕਰ ਰਿਹਾ ਜੀ। ਫਾਰਮ ਤੌਰ ਤੇ ਕੰਮ ਨਹੀਂ ਕਰ ਰਹੇਗੇ, ਇਕੱਲੇ ਸ਼ੌਂਕ ਦਾ ਕੰਮ ਹੈ। ਪਸ਼ੂ ਬਹੁਤ ਚੰਗੇ ਆ ਬਾਈ ਦੇ। ਬਾਹਰ ਜਦੋਂ ਨਹਿਰ ਤੇ ਬਾਈ ਕਈ ਵਾਰੀ ਪਸ਼ੂ ਲੈ ਕੇ ਜਾਂਦਾ ਸੀ ਤਾਂ ਲੋਕ ਖੜਾ ਕੇ ਪੁੱਛਦੇ ਹੁੰਦੇ ਸੀ ਵੀ ਯਾਰ ਆਹ ਪਸ਼ੂ ਵੇਚਣਾ। ਵੈਸੇ ਹੁਣ ਥੋੜਾ ਜਿਹਾ ਬਾਈ ਦਾ ਧਿਆਨ ਘੱਟ ਹੈ, ਘਰਦਿਆਂ ਦਾ ਧਿਆਨ ਹੈ। ਬਾਈ ਨਾਲ ਵਾਹੀ ਕਰਦਾ, ਖੇਤੀ ਕਰਦਾ, ਠੇਕੇ ਤੇ ਪੈਲੀ ਲੈ ਕੇ ਵੀ ਤੇ ਆਪਦੀ ਵੀ ਬਾਈ ਖੇਤੀ ਕਰਦਾ। ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ ਤੇ ਕਰਾਂਗੇ ਜੀ। ਆ ਪਹਿਲੀ ਵਹਿੜ ਤੁਹਾਨੂੰ ਦੱਸਾਂਗੇ। ਇਹਦੀ ਉਮਰ ਮੀਤੇ?
ਇਹ 21 ਮਹੀਨੇ ਆ।
21 ਮਹੀਨਿਆਂ ਦੀ ਉਮਰ ਹੈ ਜੀ ਇਹਦੀ ਤੇ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ। ਹੋ ਗਿਆ ਮਹੀਨਾ ਨਾ?
ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। 40 1 46 ਦੀ ਵੱਛੀ ਆਈ ਹੈ ਮਗਰ, ਬਹੁਤ ਵਧੀਆ ਵੱਛੀ ਹੈ। ਇਹਦੀ ਮਾਂ ਦੋਗਲੀ ਸੀ ਗਾਂ ਦੀ ਤੇ ਫਿਰ ਵੀ ਬਾਈ ਨੇ HF jersey cross ਦੀ ਵਹਿੜ ਆ ਤੇ 22 ਮਹੀਨਿਆਂ ਦੀ, 21 22 ਮਹੀਨਿਆਂ ਦੀ ਵਹਿੜ ਸਵਾਤ ਹੀ ਹੈ। ਕਿੰਨਾ ਦੁੱਧ ਦੇ ਰਹੀ ਹੈ ਮੀਤੇ?
ਇਹ 19 ਕਿਲੋ ਹੈ।
19 ਕਿਲੋ। ਤੇ ਫੀ ਕੀ ਪਾ ਕਾਹਦੇ ਤੇ ਪਾਲਦਾ ਪਸ਼ੂ ਬਈ?
ਬਸ ਆਪਣੀ ਆਪ ਦੀ ਫੀਡ ਹੀ ਬਣਾਉਣੇ ਆ।
ਅੱਛਾ, ਆਪਦੀ ਫੀਡ। ਕੋਈ ਆਹ ਜਿਹੜੀ ਲੋਕ ਪਾਉਂਦੇ ਆ ਕਾਫ ਗਰੋਵ ਸਟਾਰਟਰ?
ਮੱਕੀ ਪਾ ਲਈ, ਸੋਇਆਬੀਨ ਪਾ ਲਈ ਦਾ।
ਹਾਂ।
ਹਲਕਾ ਹੋਇਆ, ਘਰ ਦੀ ਕਣਕ ਜ਼ਿਆਦਾ ਮੰਨ ਲਾ ਵੀ ਪਾਉਣੇ ਆ।
ਇਹ ਪਾਉਣੇ ਆ ਵੀ ਐ ਕੋਈ ਐਕਸਟਰਾ ਫੀਡ ਸੈਰ ਬਾਜ਼ਾਰੋਂ ਲਿਆ ਕੇ ਨਹੀਂ ਪਾਉਂਦੇਗੇ?
ਹਾਂ, ਆਪਾਂ ਨੂੰ ਦੁੱਧ ਦਾ ਵੇਚਣ ਵੂਚਣ ਦਾ ਹੈ ਨਹੀਂ ਜਮਾਂ ਹੀ।
ਹਾਂ, ਉਹ ਤਾਂ ਹੈ ਹੀ ਨਹੀਂ, ਕੱਲਾ ਸ਼ੌਂਕ ਆ ਹਨਾ। ਤੇ ਵਾਹੀ ਕਿੰਨੀ ਕਰਦਾ ਬਾਈ, ਕਿੰਨੇ ਕਿੱਲੇ?
26 27 ਕਿੱਲਿਆਂ ਦੀ।
ਠੀਕ ਆ, 26 27 ਕਿੱਲਿਆਂ ਦੀ ਵਾਹੀ ਦੇ ਨਾਲ ਪਸ਼ੂ ਰੱਖੇ ਵੇ ਆ ਤੇਰੇ। ਵੀ ਤੈਨੂੰ ਐ ਨਹੀਂ ਕਿ ਵੀ ਇਹਨਾਂ 'ਚ ਕੋਈ ਪ੍ਰੋਫਿਟ ਹੋਵੇ।
ਹਾਂ ਹਾਂ
ਤੈਨੂੰ ਐ ਵੀ ਚੀਜ਼ ਸੋਹਣੀ ਲੱਗੇ ਘਰੇ ਖੜੀ।
ਸ਼ੌਂਕ ਵਜੋਂ ਰੱਖਣੇ ਆ।
ਸ਼ੌਂਕ ਵਜੋਂ ਰੱਖੇ ਆ। ਹਾਂ, ਆਹ ਬਾਈ ਦੀ ਮੱਝ ਆ ਜੀ ਪਹਿਲੇ ਨੰਬਰ ਵਾਲੀ। ਇਹ ਸਾਰੇ ਪਸ਼ੂ ਘਰ ਦੇ ਤਿਆਰ ਆ ਜੀ, ਇਹਨਾਂ 'ਚ ਕੋਈ ਵੀ ਪਸ਼ੂ ਮੇਰੇ ਹਿਸਾਬ ਨਾਲ ਮੁੱਲ ਵਾਲਾ ਹੈ ਨਹੀਂਗਾ। ਠੀਕ ਆ। ਆਹ ਇਹ ਘਰ ਦੀ ਗਏ ਆਪਣੀ ਤਿਆਰ ਆ ਨਾ?
ਘਰ ਦੀ।
ਕਿੰਨਾ ਦੁੱਧ ਦੇ ਰਹੀ ਹੈ ਇਹ?
ਇਹ ਹੁਣ ਗੱਭਣਾ 5 ਮਹੀਨਿਆਂ ਦੀ ਹੈ, 12 ਕਿਲੋ ਦੁੱਧ ਹੈਗਾ।
ਇਹ 12 ਕਿਲੋ ਦੁੱਧ ਆ ਜੀ। ਪਿਛਲੇ ਸਾਲ ਇਹ ਮੱਝ ਨੂੰ ਟੋਰਸ਼ਨ ਪੈ ਗਿਆ ਸੀਗਾ ਤੇ ਚਲੋ ਆਪਾਂ ਕੱਢਤਾ ਸੀ ਨਾਰਮਲ ਤੇ, ਪਰ ਮੱਝ ਨੂੰ ਕੋਈ ਵੀ ਫਰਕ ਨਹੀਂ ਪਿਆ ਬਾਈ ਦੀ ਸੇਵਾ ਕਰਕੇ। ਬਾਕੀ ਤੁਸੀਂ ਪਸ਼ੂ ਦੇਖ ਹੀ ਰਹੇ ਆ ਵੀ ਪਸ਼ੂ ਕਿੱਡੇ ਚੰਗੇ ਆ ਜੀ। ਦੇਖੋ ਐ ਪੂਰੀ ਇਹ ਐਂ ਹੀ ਰਹਿੰਦੇ ਆ ਜੀ, ਕੋਈ ਐ ਨਹੀਂ ਵੀ ਵੀਡੀਓ ਬਣਾਉਣ ਦੇ ਚੱਕਰ 'ਚ ਬਾਈਆਂ ਨੇ ਪਸ਼ੂ ਐ ਕੀਤੇ ਆ, ਤਿਆਰ ਕੀਤੇ ਆ, ਕੋਈ ਨਹੀਂ, ਉਹ ਕੋਈ ਵਪਾਰੀਆਂ ਵਾਲਾ ਕੰਮ ਤਾਂ ਹੈ ਨਹੀਂਗਾ। ਪਰ ਪਸ਼ੂ ਇਹਨਾਂ ਦੇ ਐ ਸੰਭਾਈ ਐ ਹੀ ਆ, ਸਫਾਈ ਫੁੱਲ ਆ, ਉੱਤੇ ਚਾਦਰਾਂ ਪਾਈਆਂ ਜੀ। ਠੀਕ ਹੈ, ਥੱਲੇ ਦੇਖ ਲਓ ਤੁਸੀਂ, ਐ ਵੀ ਚਟਾਕ ਨਹੀਂ ਲੱਗਣ ਦਿੰਦੇ ਪਸ਼ੂਆਂ ਨੂੰ, ਇੰਨੀ ਸਫਾਈ ਆ। ਤੇ ਬਸ ਕੱਲੀ ਸ਼ੌਂਕ ਨਾਲ ਕੰਮ ਕਰਦੇ ਆ, ਕੋਈ ਐ ਜ਼ਰੂਰੀ ਨਹੀਂ। ਕਿਹੜਾ ਸੀਮਨ ਲਾਇਆ ਸੀ ਆਪਾਂ ਇਹਦੇ? ਚੰਗਾ ਹੀ ਲਾਇਆ ਸੀ ਸੀਮਨ ਨਾ। ਹਾਂ, ਥੋੜਾ ਜਿਹਾ ਨਾ ਸੀਮਨ ਮੈਂ ਤੁਹਾਨੂੰ ਦੱਸਿਆ ਜੀ, ਕਈ ਬੰਦਿਆਂ ਦਾ ਧਿਆਨ ਹੈ ਨਹੀਂ, ਬਾਈ ਖੇਤੀ ਦਾ ਕੰਮ ਕਰਦਾ ਕਰਕੇ ਕਈ ਵਾਰੀ ਤਾਂ ਬਾਈ ਘਰੇ ਹੀ ਨਹੀਂ ਹੁੰਦਾ ਜਦੋਂ ਮੈਂ ਸੀਮਨ ਲਾ ਕੇ ਜਾਂਦਾ। ਤੇ ਚਲੋ ਮੇਰੇ ਵੀ ਧਿਆਨ 'ਚ ਨਹੀਂ, ਪਰ ਚੰਗੇ ਸੀਮਨ ਹੀ ਲਾਏ ਵੇ ਆ। ਵੇਖੋ ਆਪ ਵੀ ਇਹ ਵਧੀਆ ਸੀਮਨਾਂ ਦੀਆਂ, 12 ਕਿਲੋ ਦੁੱਧ ਹਜੇ ਵੀ ਦੇ ਰਹੀ ਹੈ ਤੇ 5 ਮਹੀਨਿਆਂ ਦੀ ਮੱਝ ਗੱਭਣ ਹੈ ਤੇ 15 16 ਕਿਲੋ ਦੁੱਧ ਇਹਨੇ ਦਿੱਤਾ। ਲੰਮਾ ਟਾਈਮ ਪਸ਼ੂ ਇਹਨਾਂ ਦੇ ਦੁੱਧ ਦਿੰਦੇ ਆ ਜੀ, ਸੂਣ ਤੱਕ ਵਾਲਾ ਕੰਮ ਹੀ ਆ। ਤਾਂ ਮੱਝ ਬਾਹਲੀ ਚੰਗੀ ਆ ਇਹਨਾਂ ਦੀ, ਜਿਵੇਂ ਟੋਰਸ਼ਨ ਹੋ ਗਿਆ ਸੀਗਾ ਤੇ ਮੱਝ ਨੂੰ ਕੋਈ ਫਰਕ ਨਹੀਂ ਪਿਆ। ਪਿਛਲੇ ਸੂਏ ਵਧੀਆ ਦੁੱਧ ਦਿੱਤਾ ਨਾ?
ਹਾਂ, ਵਧੀਆ, ਇਹਦੀ ਕੋਈ ਦਿੱਕਤ ਨਹੀਂ ਆਈ ਜੀ, ਰੱਬ ਦੀ ਕਿਰਪਾ ਨਾਲ। ਟੋਰਸ਼ਨ ਵਾਲਾ ਜ਼ਿਆਦਾਤਰ ਬੱਚੇ ਵੀ ਡੈੱਡ ਹੋ ਜਾਂਦੇ ਆ, ਪਰ ਅਸੀਂ ਬੱਚਾ ਵੀ ਇਹਦਾ ਸਹੀ ਕੱਢਿਆ ਸੀਗਾ। ਕੁਦਰਤੀ ਚਲੋ ਮੌਕੇ ਤੇ ਮੱਝ ਸੂ ਪਈ ਸੀ ਜੀ। ਟੋਰਸ਼ਨ 'ਚ ਜੇ ਟਾਈਮ ਪੈ ਜਾਂਦਾ, ਬੱਚਾ ਡੈੱਡ ਹੋ ਜਾਂਦਾ, ਪਰ ਇਹ ਮੱਝ ਦਾ ਬੱਚਾ ਸਹੀ ਆਇਆ ਸੀਗਾ, ਵਧੀਆ ਆਇਆ ਸੀਗਾ ਜੀ। ਇਹਨਾਂ ਦੀਆਂ ਕੱਟੀ ਤੁਹਾਨੂੰ ਦਿਖਾਵਾਂਗੇ। ਪਿਛਲੇ ਸੂਏ ਵਾਲੀ ਕੱਟੀ ਉਹ ਹੈ ਇਹਦੀ?
ਨਹੀਂ, ਉਹ ਕੱਟੀ ਕੱਟੇ ਸੀਗਾ।
ਕੱਟਾ ਸੀਗਾ, ਹਾਂ, ਦੇਤਾ ਸੀ। ਆਹ ਮੱਝ ਮੀਤੇ, ਇਹ ਨੀਲੀ ਰਾਵੀ ਮੱਝ ਆ ਜੀ। ਇਹ ਕਿੰਨਾ ਦੁੱਧ ਦੇ ਰਹੀ ਹੈ?
ਇਹ ਹੁਣ 10 ਕਿਲੋ ਆ ਤੇ ਇਹ 5 ਮਹੀਨੇ ਗੱਭਣ ਹੈ।
ਅੱਛਾ, 10 ਕਿਲੋ ਦੁੱਧ ਆ ਜੀ। ਹਾਈਟ weight ਵੇਖੋ ਤੁਸੀਂ। ਇਹ ਵੀਡੀਓ 'ਚ ਸਿਰਫ ਤੁਹਾਨੂੰ ਇਹੀ ਦਿਖਾ ਰਹੇ ਆ ਵੀ ਕੱਲੇ ਵਪਾਰਕ ਧੰਦੇ 'ਚ ਨਹੀਂ ਵੀ ਲੋਕ ਡੇਅਰੀ ਫਾਰਮ ਕਰ ਰਹੇਗੇ, ਕਈ ਬੰਦੇ ਸ਼ੌਂਕ ਨੂੰ ਵੀ ਕੰਮ ਕਰ ਰਹੇ ਆ। ਇਹਨੂੰ ਬਾਈ ਨੂੰ ਕੋਈ ਮਤਲਬ ਨਹੀਂ ਵੀ ਦੁੱਧ ਕਿੰਨਾ ਪੈਂਦਾ ਕੀ ਆ, ਘਰੇ ਆਪਦਾ ਖਾਂਦੇ ਪੀਂਦੇ ਆ ਵਧੀਆ ਜੀ। ਕੋਈ ਐ ਨਹੀਂ ਆ ਵੀ ਦੁੱਧ 'ਚੋਂ ਹੀ ਪੈਸੇ ਬਚਾ ਕੇ ਘਰ ਚਲਾਉਣਾ, ਬਈ ਕੱਲਾ ਸ਼ੌਂਕ ਹੈ ਇਹਨਾਂ ਨੂੰ ਪਸ਼ੂਆਂ ਦਾ।
ਸੀਗੀ ਝੋਟੀ ਇਹ।
ਕਿੰਨੇ ਦੀ?
29 ਮਹੀਨਿਆਂ ਦੀ।
29 ਮਹੀਨਿਆਂ ਦੀ।
29 ਮਹੀਨੇ ਸਵਾਤੀ ਸੀਗੀ।
ਅੱਛਾ, ਤੇ ਹੁਣ ਇਹ 91ਵੇਂ ਸੂਏ ਆ?
ਪੰਜਵੇਂ ਸੂਏ ਸੂਣਾ ਇਹਨੇ।
ਪੰਜਵੇਂ ਸੂਏ ਮੱਝ ਆ ਜੀ। ਕੋਈ ਦੱਸ ਕੇ ਦਿਖਾਵੇ ਵੀ ਇਹ ਮੱਝ ਪੰਜਵੇਂ ਸੂਏ ਆ। ਦੇਖ ਲਓ, ਇਹ ਸੇਵਾ ਜੀ, ਇਹ ਸੇਵਾ ਕਰਕੇ ਹੀ ਆ। ਤੇ ਬਾਈ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਕੀ ਫੀਡ ਫੂਡ ਪਾਉਂਦਾ, ਧਿਆਨ ਬਹੁਤ ਜ਼ਿਆਦਾ ਹੈ ਜੀ।
ਘਿਓ ਬਹੁਤ ਚਾਰਿਆਂ ਨੂੰ ਤੇ ਬਗਾਨੇ ਬੰਦੇ ਨੂੰ ਮਾਰਦੀ ਆ ਇਹ।
ਅੱਛਾ।
ਹਾਂ, ਮਤਲਬ ਵੀ ਸਾਨੂੰ ਨੀ ਕਹਿੰਦੀ। ਮਤਲਬ ਬਗਾਨਾ ਬੰਦਾ ਆਉਂਦਾ, ਉਹਨੂੰ ਮਾਰਦੀ, ਘਿਓ ਬੜਾ ਚਾਰਿਆ ਉਹਨੂੰ।
ਘਿਓ ਬਾਹਲਾ ਚਾਰਿਆ, ਠੀਕ ਹੈ, ਠੀਕ ਹੈ। ਬਗਾਨੇ ਬੰਦੇ ਨੂੰ ਮਾਰੂਗੀ।
ਹਾਂ, ਬਗਾਨੇ ਬੰਦੇ ਨੂੰ।
ਹੈਂ?
ਫੁੱਲ ਚੱਕਰਾਂ ਤੇ ਰਹਿੰਦੀ ਘਿਓ ਤੇ। ਹਾਂ।
ਠੀਕ ਹੈ, ਠੀਕ ਹੈ। ਤੇ ਇਹ ਝੋਟੀ ਦੀ ਉਮਰ ਮੀਤੇ?
ਇਹ ਹਾਂ, ਨਹੀਂ ਨਹੀਂ, ਇਹਦੀ ਨਹੀਂ ਇਹ।
ਇਹਦੀ ਹੈ ਨਾ ਇਹ? ਹਾਂ।
ਇਹ ਮੈਂ ਵੇਚੀ, ਇਹ ਭੈਣਾਂ ਹੀ ਦੋਨੇ।
ਇਹ ਭੈਣਾਂ ਸੀ ਦੋਵੇਂ, ਠੀਕ ਹੈ।
ਹਾਂ।
ਇਹਦੀ ਹੈ 3 ਸਾਲਾਂ ਦੀ ਹੈ ਇਹਦੀ ਹੈ। ਹਾਂ, ਅੱਛਾ, ਇਹ 3 ਸਾਲਾਂ ਦੀ ਹੋ ਗਈ, ਇਹ ਵੀ ਗੱਭਣ?
ਹਾਂ, ਇਹ ਗੱਭਣ ਇਹ।
ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ 3 ਮਹੀਨਿਆਂ ਦੀ ਗੱਭਣ ਹੋ ਗਈ।
ਇਹ 3 ਮਹੀਨਿਆਂ ਦੀ ਗੱਭ ਆ ਜੀ। ਥੋੜਾ ਜਿਹਾ ਚਲੋ weight ਇਹ ਨਾ ਮੇਰੇ, ਹਾਂ, ਚੈੱਕ ਪਾਸ ਆ, ਇਹ ਗੱਭਣ ਹੈ। ਤੇ ਤੁਸੀਂ ਐ ਵੇਖੋ ਵੀ ਚਮਕ ਚਮਕ ਪਸ਼ੂਆਂ ਦੀ, ਥੋੜਾ ਜਿਹਾ ਇਹਦਾ ਹਾਈਟ ਘੱਟ ਹੈ।
ਹਾਈਟ ਘੱਟ।
ਤੇ ਇਹ ਸਾਹਨ ਤੋਂ ਬਣੀ ਸੀ ਮੱਝ, ਇਹ ਟੀਕੇ ਦੀ ਨਹੀਂ ਆਏਗੀ। ਠੀਕ ਹੈ। ਤੇ ਆਹ ਝੋਟੀ ਦੀ ਹਾਈਟ ਦੇਖੋ ਜੀ ਤੁਸੀਂ।
ਇਹ ਯੁਵਰਾਜ ਦੀ ਹੈ।
ਇਹ ਯੁਵਰਾਜ ਦੀ ਹੈ, ਬਹੁਤ ਚੰਗੀ ਝੋਟੀ ਹੈ, ਵੇਖੋ।
6 ਮਹੀਨੇ ਗੱਭਣ ਹੋ ਗਈ।
ਇਹ 6 ਮਹੀਨਿਆਂ ਦੀ ਗੱਭਣ ਆ, ਉਮਰ ਮੇਰੇ ਹਿਸਾਬ ਨਾਲ ਠੀਕ ਠਾਕ ਜੀ ਹੈ ਇਹਦੀ। ਤੇ 3 ਕੁ ਸਾਲਾਂ ਦੇ ਆਸੇ-ਪਾਸੇ ਜੀ।
3 ਸਾਲ ਦੇ ਆਸ-ਪਾਸ।
ਕਿਉਂ ਫਿਰ ਪਤਾ ਕੀ ਹੈ, ਤਾਂ 3 ਸਾਲਾਂ ਦੇ ਹੋ ਕੇ ਪਸ਼ੂ ਬਣਦੇ ਆ ਜੀ। ਪਸ਼ੂ ਦੁੱਧ ਵੀ ਸੰਘਣਾ ਤਾਂ ਹੀ ਦਿੰਦੇ ਆ। ਨਾਰਮਲ ਬਾਈ ਕੋਈ ਫੀਡ ਤੇ ਤਿਆਰ ਨਹੀਂ ਕਰਦਾ, ਨਾਰਮਲ ਘਰ ਦੀ ਸੇਵਾ ਤੇ ਪਸ਼ੂ ਤਿਆਰ ਹੈ। ਸਵਾਉਣ ਨੂੰ ਤਾਂ ਜਿਵੇਂ ਉਵੇਂ ਇਹ ਸਵਾਉਣ ਵਾਲੇ ਹੋਣ ਤਾਂ 2.5 ਸਾਲਾਂ ਦੀ ਵੀ, 2.75 ਸਾਲਾਂ ਦੀ ਪਸ਼ੂ ਸਵਾ ਦੇਣ। ਇਹ ਕਿੰਨੇ ਚਿਰ ਦੀ ਗੱਭ ਹੋ ਗਈ ਇਹ?
ਇਹ 6 ਮਹੀਨੇ ਗੱਭਣ ਹੋ ਗਈ।
ਹਾਂ, ਮੰਨ ਕੇ ਚੱਲ 3.25 ਸਾਲਾਂ ਦੀ ਸੂ ਪਊਗੀ। ਹਾਂ, 3.25 ਸਾਲਾਂ ਦੀ ਇਹ ਮੱਝ ਝੋਟੀ ਸੂ ਪੈਣੀ ਹੈ ਜੀ।
ਮੇਰਾ ਆਲੂ ਉਲੂ ਦਾ ਕੰਮ ਕਰਕੇ ਤੇ ਮੈਂ ਥੋੜਾ ਮੇਰਾ ਧਿਆਨ ਇੱਧਰ ਘੱਟ।
ਧਿਆਨ ਹੈ ਨਹੀਂ, ਹਾਂ। ਤੇ ਕਿਵੇਂ ਪਾਲਦਾ ਹੁੰਦਾ ਮੀਤੇ ਇਹਨਾਂ ਨੂੰ ਜ਼ਿਆਦਾਤਰ?
ਜ਼ਿਆਦਾਤਰ ਮੈਂ ਘਿਓ ਘੂ ਜ਼ਿਆਦਾ ਪਾਉਣਾ।
ਘਿਓ ਜ਼ਿਆਦੇ ਪਾਉਣੇ ਆ, ਠੀਕ ਹੈ। ਤੇ ਚੂਰੀ ਵੀ ਪਹਿਲਾਂ ਖਵਾਉਂਦਾ ਰਿਹਾ ਬੱਚਿਆਂ ਨੂੰ, ਹਨਾ?
ਬਹੁਤ, ਬਹੁਤ ਦੁੱਧ ਤਾਂ ਖੁੱਲ੍ਹਾ ਹੀ ਪਿਆ ਦਈਦਾ।
ਹਾਂ।
ਆਪਾਂ ਨੂੰ ਕੋਈ ਵੇਚਣ ਦਾ ਲਾਲਚ ਹੈ ਨਹੀਂਗਾ।
ਹਾਂ ਹਾਂ, ਵੇਚਣ ਦਾ ਲਾਲਚ ਨਹੀਂ ਨਾ।
ਵੇਚਣ ਦਾ ਲਾਲਚ ਆਪਾਂ
ਹਾਂ। ਤੇ ਵਧੀਆ ਕਾਰੋਬਾਰ ਆ ਬਾਈ ਦਾ, ਬਸ ਮੇਨ ਇਹੀ ਆ ਜੀ ਵੀ ਸ਼ੌਂਕ ਨਾਲ ਕੰਮ ਕਰਦੇ ਆ ਇਹ।
ਸਾਡੀ ਕੋਈ ਪਰਵਾਹ ਨਹੀਂ ਜੇ ਇਹਨੇ ਸਿਰ ਤਾਂ ਲਿਆ ਕੇ ਹਾਂ। ਦਾਣਾ ਕਿਸੇ ਨੂੰ ਐ ਨਹੀਂ ਕਹਿਣਾ ਕਾਹਤੋਂ ਪਾਤਾ ਯਾਰ, ਹੁਣ ਪਾਇਆ ਸੀ ਨਾ।
ਹਾਂ।
ਐਂ ਤਾਂ ਕੋਈ ਚੱਕਰ ਹੀ ਨਹੀਂ
ਵੀ ਕੋਈ ਪ੍ਰੋਬਲਮ ਹੀ ਨਹੀਂ ਵੀ ਮਿਣ ਤੋਲ ਕੇ ਨਹੀਂ ਪਾਉਣਾ, ਜਿੰਨਾ ਖਾ ਲੈਣ।
ਜਿੰਨਾ ਖਾ ਲੈਣ।
ਜਿੰਨਾ ਖਾ ਲੈਣ, ਹਾਂ। ਸ਼ੌਂਕੀਆ ਵੀਡੀਓ ਬਣਾਈ ਸੀਗੀ ਤੁਹਾਨੂੰ ਪਸ਼ੂ ਦਿਖਾਉਣ ਵਾਸਤੇ ਵੀ ਲੋਕ ਐ ਨਹੀਂਗਾ ਵੀ ਵਪਾਰਕ ਧੰਦੇ ਵਾਸਤੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਐ ਪੂਰੇ ਚੰਗੇ ਪਸ਼ੂ ਆ ਬਾਈ ਦੇ। 21 ਹੈ।
ਇੱਕ ਆ ਬਾਈ ਨੇ, ਕਈ ਵਾਰੀ ਕੋਈ ਸੰਪਰਕ ਕਰ ਸਕਦਾ ਸੀ, ਬਾਈ ਨੇ ਮਸ਼ੀਨ ਲੈ ਕੇ ਆਂਦੀ ਹੈ। ਕਿਹੜੀ ਆ ਮਸ਼ੀਨ? ਮੂੰਗੀ ਬੀਜਣ ਵਾਲੀ ਮਸ਼ੀਨ ਹੈ ਜੀ। ਆਪਣੇ ਨੇੜੇ ਤੇੜੇ ਦਾ ਬੰਦਾ ਸੰਪਰਕ ਕਰ ਸਕਦਾ ਬਾਈ ਨਾਲ। ਮੈਂ ਨੰਬਰ ਵੱਟਾਂ ਵਾਲੀ, ਹਾਂ।
ਵੱਟਾਂ ਵਾਲੀ ਆ।
ਤੇ ਬਾਈ ਦਾ ਮੈਂ ਨੰਬਰ ਤੁਹਾਨੂੰ ਦੇ ਦੂੰਗਾ ਜੀ। ਕਈ ਵਾਰੀ ਕਿਸੇ ਨੇ ਕੋਈ, ਜਿਵੇਂ ਹੁਣ ਚੱਲ ਰਿਹਾ ਸਿਸਟਮ ਹਨਾ, ਤੇ ਕੋਈ ਕਿਸੇ ਨੇ ਬਿਜਾਉਣੀ ਹੋਵੇ, ਕਣਕ ਵਾਲੀ ਵੀ ਹੈ?
ਕਣਕ ਵਾਲੀ ਮੂੰਗੀ ਬੀਜਣ ਵਾਸਤੇ।
ਕਣਕ ਵਾਲੀ ਮੂੰਗੀ ਬੀਜਣ ਵਾਸਤੇ, ਠੀਕ ਹੈ। ਤੇ ਧਿਆਨ ਰੱਖਿਓ ਜੀ ਇਹ ਚੀਜ਼ ਦਾ। ਨੰਬਰ ਮੈਂ ਤੁਹਾਨੂੰ ਦੇ ਦੂੰਗਾ ਬਾਈ ਦਾ, ਜੇ ਕਿਸੇ ਵੀਰ ਭਰਾ ਨੇ ਇਹ ਬਾਈ ਤਾਈਂ ਲੋੜ ਹੋਵੇ, ਤੁਹਾਨੂੰ ਮੂੰਗੀ ਬਿਜਾਉਣੀ ਹੋਵੇ ਤਾਂ ਉਹ ਵੀ ਤੁਸੀਂ ਦੱਸ ਸਕਦੇ ਆ ਜੀ। ਤੇ ਪਸ਼ੂ ਬਾਈ ਦੇ ਤੁਸੀਂ ਦੇਖ ਹੀ ਲਏ ਆ ਜੀ। ਲਾਈਕ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੇ, ਠੀਕ ਹੈ। ਨੀਲੀ ਰਾਵੀ, ਮੁਰ੍ਹਾ, ਦੋ ਮੰਨ ਕੇ ਚੱਲੋ ਨਸਲਾਂ ਘਰੇ ਆ ਜੀ, ਤੇ ਇੱਕ ਜਰਸੀ ਵਹਿੜ ਆ। HF ਨਹੀਂ ਰੱਖਦੇਗੇ ਬਾਈ, ਕਹਿੰਦੇ ਵੀ ਦੁੱਧ ਪਤਲਾ ਹੁੰਦਾ। HF ਗਾਂ ਪਹਿਲਾਂ ਤੋਂ ਹੀ ਹੈ ਨਹੀਂ ਗੀ, ਠੀਕ ਹੈ। ਆਹ 41 46 ਦੀ ਤੁਹਾਨੂੰ ਦੱਸਿਆ ਵੱਛੀ ਆਈ ਹੈ ਤੇ ਖੁੱਲਾ ਦੁੱਧ ਚੁੰਘਦੀ ਹੈ ਜੀ। ਐ ਨਹੀਂ ਵੀ ਯਾਰ ਛੱਡਤੀ ਤੇ ਬੰਨ੍ਹਤੀ, ਥੱਲੇ ਹੀ ਮੀਤੇ ਨੂੰ।
ਹਾਂ, ਥੱਲੇ ਹੀ।
ਦੁੱਧ ਥੱਲੇ ਹੀ ਚੁੰਘਾਉਂਦਾ ਜੀ। ਦੇਖੋ ਤੁਸੀਂ, ਐ ਨਹੀਂਗਾ ਵੀ ਇਹ ਆਪਾਂ ਜਿਵੇਂ ਬੱਠਲ ਵਾਲਾ ਕੰਮ ਇਹਨਾਂ ਦੇ ਘਰੇ ਨਹੀਂ ਚੱਲਦਾਗਾ। ਦੁੱਧ ਇਹਨਾਂ ਦੇ ਪਸ਼ੂ ਕੋਈ ਵੀ ਹੈ, ਆਹ ਵਹਿੜ ਨੇ ਵੀ ਥੱਲੇ ਹੀ ਦੁੱਧ ਪੀਤਾ ਤੇ ਇਹ ਵੱਛੀ ਵੀ ਥੱਲੇ ਹੀ ਪੀਂਦੀ ਹੈ। ਜਿਵੇਂ ਅੱਜ ਕੱਲ੍ਹ ਲੋਕਾਂ ਉਹਦੇ ਨਾਲ ਗਰੋਥ ਬਹੁਤ ਘਟਦੀ ਹੈ ਜੀ। ਆਪਾਂ ਕਹਿ ਦਿੰਨੇ ਆ ਵੀ ਚਲੋ ਯਾਰ ਥਣ ਖਰਾਬ ਹੋ ਜਾਂਦੇ, ਪਹਿਲਾਂ ਕਿਹੜੇ ਥਣ ਨਹੀਂ, ਲੇਵੇ ਤਾਂ ਪਹਿਲਾਂ ਵੀ ਗਾਵਾਂ ਦੇ ਉਵੇਂ ਹੀ ਸੀਗੇ।
ਜਿਵੇਂ ਮਰਜ਼ੀ ਚੋਈ ਚੱਲ, ਜਵਾਕ ਚੋਈ ਚੱਲੇ।
ਹਾਂ, ਸੀਲ ਇੰਨੀ ਆ ਹਨਾ। ਤੇ ਤੁਸੀਂ ਦੇਖੋ ਵੀ ਜੇ ਥੱਲੇ ਤੁਸੀਂ ਪਸ਼ੂ ਨੂੰ ਦੁੱਧ ਚੁੰਘਾਉਣੇ ਆ ਤਾਂ ਮਹੀਨੇ ਤੇ 2 ਮਹੀਨਿਆਂ ਦਾ ਫਰਕ ਲੱਗੂਗਾ ਤੁਹਾਨੂੰ। ਜੇ ਮਹੀਨੇ ਦੀ ਵੱਛੀ ਤੁਹਾਡੀ ਓਡੀ ਲੱਗੂਗੀ, 2 ਮਹੀਨਿਆਂ ਦੀ ਨਹੀਂ ਲੱਗਣੀ ਓਡੀ। ਆਹ ਦੇਖੋ, ਹਾਂ, ਸੀਲ ਵੇਖੋ ਕਿੰਨੀ ਆ ਤੁਸੀਂ। ਵੀ ਇਹ ਕਾਰਨ ਪਤਾ ਕੀ ਹੁੰਦਾ ਜੀ, ਇਹ ਪੁੱਤਾਂ ਵਾਂਗੂ ਜਦੋਂ ਆਪਾਂ ਕਿਸੇ ਚੀਜ਼ ਨੂੰ ਪਾਲਦੇ ਆ ਨਾ, ਮੰਨ ਲਓ ਆਪਦੇ 'ਚ ਪਿਆਰ ਪੈਂਦਾ ਵੀ ਯਾਰ ਇਹ ਮੇਰਾ ਮਾਲਕ ਹੈ, ਤੇ ਉਦੋਂ ਪਸ਼ੂ ਫਿਰ ਐਂ ਹੀ ਰਹਿੰਦਾ ਜੀ। ਇਹ ਚੀਜ਼ਾਂ ਦਾ ਪੂਰਾ ਹੀ ਫਰਕ ਪੈਂਦਾ ਸੇਵਾ ਨਾਲ। ਤੇ ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ ਜੀ। ਧੰਨਵਾਦ।